Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਅਕਸਰ ਵੇਖਿਆ ਜਾਂਦਾ ਹੈ ਕਿ ਲੋਕ ਬੇਜ਼ਬਾਨ ਜਾਨਵਰਾਂ ਤੇ ਜ਼ੁਲਮ ਕਰਨ ਤੋਂ ਬਾਜ ਨਹੀਂ ਆਉਂਦੇ। ਹਾਲਾਂਕਿ ਇਹਨਾਂ ਜਾਨਵਰਾਂ ਦੀ ਕਮਾਈ ਹੀ ਇਹ ਲੋਕ ਖਾਂਦੇ ਹਨ, ਪਰ ਫਿਰ ਵੀ ਵੱਧ ਬੋਝ ਲੱਦ ਕੇ ਇਹਨਾਂ ਨੂੰ ਤਕਲੀਫ ਪਹੁੰਚਾਉਂਦੇ ਹਨ। ਕਈ ਵਾਰ ਜ਼ਿਆਦਾ ਵਜ਼ਨ ਹੋਣ ਕਾਰਨ ਜਾਨਵਰ ਅੜ ਜਾਂਦੇ ਹਨ ਤਾਂ ਉਹਨਾਂ ਨੂੰ ਹੰਟਰ ਮਾਰ ਕੇ ਚਲਾਉਣ ਦੀ ਕੋਸ਼ਿਸ਼ ਕਰਦੇ ਹਨ ਅਤੇ ਕਈ ਵਾਰ ਜਾਨਵਰ ਮਰ ਵੀ ਜਾਂਦੇ ਹਨ। ਅਜਿਹਾ ਹੀ ਇੱਕ ਮਾਮਲਾ ਸ਼ਹਿਰ ਗੁਰਦਾਸਪੁਰ ਦੇ ਜਹਾਜ਼ ਚੌਂਕ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਵੱਧ ਵਜਨ ਲੱਦਣ ਕਾਰਨ ਇੱਕ ਘੋੜਾ ਸੜਕ ਵਿਚਕਾਰ ਹੀ ਡਿੱਗ ਗਿਆ ਤੇ ਉਸ ਦੀ ਮੌਤ ਹੋ ਗਈ। ਸਮਾਜ ਸੇਵੀ ਦਿਨੇਸ਼ ਠਾਕੁਰ ਮੁੰਨਾ ਨੇ ਦੱਸਿਆ ਕਿ ਇਸ ਘੋੜੇ ਦੇ ਰੇਹੜੇ ਤੇ ਪੰਜਾਹ ਪੰਜਾਹ ਕਿਲੋ ਦੀਆਂ ਵੀਹ ਖਾਦ ਦੀਆਂ ਬੋਰੀਆਂ ਲੱਦੀਆਂ ਹੋਈਆਂ ਸਨ, ਜਿਸ ਦਾ ਕੁੱਲ ਵਜ਼ਨ ਲਗਭਗ ਦਸ ਕੁਇੰਟਲ ਬਣਦਾ ਹੈ। ਜ਼ਿਆਦਾ ਵਜ਼ਨ ਇਹ ਘੋੜਾ ਖਿੱਚ ਨਹੀਂ ਪਾਇਆ ਤੇ ਇਸ ਦੀ ਧੌਣ ਟੁੱਟ ਗਈ, ਜਿਸ ਕਾਰਨ ਸੜਕ ਦੇ ਵਿਚਕਾਰ ਡਿੱਗ ਪਿਆ ਤੇ ਮਰ ਗਿਆ। ਉਹਨਾਂ ਮੰਗ ਕੀਤੀ ਹੈ ਕਿ ਰੇਹੜੇ ਵਾਲਿਆਂ ਨੂੰ ਪ੍ਰਸ਼ਾਸਨ ਵੱਲੋਂ ਹਿਦਾਇਤ ਦਿੱਤੀ ਜਾਏ ਕਿ ਉਹ ਜਾਨਵਰਾਂ ਤੇ ਜ਼ੁਲਮ ਨਾ ਕਰਨ ਅਤੇ ਓਨਾ ਹੀ ਵਜ਼ਨ ਲੱਦਣ ਜਿੰਨਾ ਜਾਇਜ਼ ਹੋਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜੀ, ਇਹ ਬੇਜ਼ਬਾਨ ਜਾਨਵਰ ਆ, ਇਹਦੇ ਵੇਟ ਤੋਂ ਜ਼ਿਆਦਾ ਤਿੰਨ ਗੁਣਾ ਇਹਦੇ ਉੱਤੇ ਸਮਾਨ ਲੱਦਿਆ ਗਿਆ, ਜਿਹੜਾ ਇੰਨਾ ਵਜਨ ਹੋਣ ਦੇ ਕਾਰਨ ਜਿਹੜਾ ਵਿਚਾਰਾ ਖਿੱਚ ਨਹੀਂ ਪਾਇਆ ਤੇ ਇੱਥੇ ਆ ਕੇ ਆਪਣਾ ਦਮ ਤੋੜ ਗਿਆ। ਖਾਦ ਦੀਆਂ ਬੋਰੀਆਂ ਸੀਗੀਆਂ, ਕਾਫੀ ਬੋਰੀਆਂ ਸੀ ਜਿਹਦਾ weight ਜ਼ਿਆਦਾ ਹੁੰਦਾ ਵਾ। ਮੈਂ ਇਹ ਚੀਜ਼ ਦੀ ਸਰਕਾਰਾਂ ਦੇ ਅੱਗੇ ਅਪੀਲ ਕਰਦਾ ਕਿ ਜਿਹੜੇ ਰੇਹੜਾ ਚਾਲਕ ਹੈਗੇ ਆ, ਉਹਨਾਂ ਦਾ ਵੀ ਕੋਈ ਸਿਸਟਮ ਬਣਾਉਣ ਉੱਦਾਂ ਦਾ ਕਿ ਇਹਦੇ ਬਦਲ ਕਹਿਣ ਦਾ ਕਿ ਕੋਈ ਕੁਇੰਟਲ ਜਾਂ ਡੇਢ ਕੁਇੰਟਲ ਇਹਦੇ ਵੱਧ ਜਿਹੜਾ ਵਾ ਇਹ ਬੇਜ਼ੁਬਾਨ ਜਿਹੜਾ ਜਾਨਵਰ ਆ, ਇਹਦੇ ਉੱਤੇ ਭਾਰ ਨਾ ਪਾਉਣ, ਕਿਉਂਕਿ ਇਹ ਵੀ ਇੱਕ ਸਾਡੀਆਂ ਹੀ ਰੂਹਾਂ ਵਾ ਜਿਹੜੀਆਂ ਇਸ ਵੇਲੇ ਇੱਥੇ ਜਾਨਵਰਾਂ ਦੇ ਕੋਈ ਰੂਪ 'ਚ ਆਉਂਦੇ ਆ ਤੇ ਕੋਈ ਕੁੱਤੇ ਦੇ ਰੂਪ 'ਚ ਆਉਂਦੇ ਆ ਜਾਂ ਜਿੱਦਾਂ ਵੀ ਆ, ਹੈ ਤੇ ਇੱਕ ਇਹ ਵੀ ਰੂਹ ਹੀ ਆ। ਪਰ ਬੜੀ ਦਰਦਦਾਰ ਜਿਹੜੀ ਦੀ ਵਿਚਾਰੇ ਦੀ ਮੌਤ ਹੋਈ ਆ, ਤੇ ਅਸੀਂ ਤੇ ਇਹੋ ਹੀ ਸਰਕਾਰਾਂ ਨੂੰ ਕਹਿੰਦੇ ਆ ਕਿ ਇਹਨਾਂ ਉੱਤੇ ਵੀ ਇਹ ਥੋੜ੍ਹੀ ਜਿਹੀ ਨਕੇਲ ਕੱਸਣ ਕਿ ਜਿਹੜਾ ਉਹ ਜਾਨਵਰ ਆ ਜਿਹੜਾ ਜਾਂ ਜਾਨਵਰ ਕੋਲ ਕੋਈ ਕੰਮ ਲੈ ਰਿਹਾ ਵਾ ਤੇ ਉਹਦੇ ਉੱਤੇ ਕੋਈ ਜਿਹੜਾ ਭਾਰ ਆ ਓਨਾ ਕੁ ਪਾਵੇ। ਉਹਨੂੰ ਇਹ ਨਾ ਸਮਝੇ ਕਿ ਇਹ ਟਰੱਕ ਹੈ ਜਾਂ ਟਰੈਲਾ ਵਾ, ਕਿ ਇਹ ਟਰੱਕ ਜਿੰਨਾ ਲੋਡ ਜਾਂ ਚਿੱਟੇ ਹਾਥੀ ਜਿੰਨਾ ਲੋਡ ਆ ਜਿਹੜਾ ਇੱਕ ਰੇਹੜੇ ਦੇ ਉੱਤੇ ਪਾ ਕੇ ਉਹ ਜਾਨਵਰ ਨੂੰ ਖਿੱਚਦੇ ਨੇ। ਔਰ ਜਾਨਵਰ ਤਾਂ ਵਿਚਾਰਾ ਮਜਬੂਰੀ ਨਾਲ ਆਪਣੇ ਤੁਰਿਆ ਵਾ, ਪਰ ਉਹਨੂੰ ਅੰਦਰੋਂ ਅੰਦਰ ਕੀ ਤਕਲੀਫ ਹੁੰਦੀ ਆ, ਉਹ ਬੇਜ਼ਬਾਨ ਜਾਨਵਰ ਉਹ ਦੱਸ ਨਹੀਂ ਸਕਦਾ। ਇਸ ਕਰਕੇ ਮੈਂ ਅਪੀਲ ਕਰਦਾ ਦੁਬਾਰਾ ਸਰਕਾਰਾਂ ਦੇ ਅੱਗੇ ਕਿ ਇਹ ਜਿਹੜੇ ਜਾਨਵਰ ਆ, ਇਹਨਾਂ ਦੇ ਉੱਤੇ weight ਓਨਾ ਕੁ ਪਾਓ, ਇਹਨਾਂ ਦਾ ਕੋਈ ਲਾਇਸੈਂਸ ਬਣਾਓ ਜਿਹੜੇ ਬੇਜ਼ਬਾਨ ਜਾਨਵਰਾਂ ਕੋਲ ਕੰਮ ਲੈਂਦੇ ਨੇ, ਕਿ ਜਿਹੜਾ ਭਾਰ ਆ ਜਿਹੜਾ ਲਿਮਟ ਤੋਂ ਵੱਧ ਹੋਵੇ ਇਹਨਾਂ ਦਾ ਚਲਾਨ, ਜਾਂ ਫਿਰ ਇਹਨਾਂ ਉੱਤੇ ਕੋਈ ਇਹੋ ਜਿਹੀ ਸਜ਼ਾ ਲਾਓ ਕਿ ਕੱਲ੍ਹ ਨੂੰ ਇਹਨਾਂ ਨੂੰ ਜਿਹੜਾ ਕਾਨੂੰਨ ਸਜ਼ਾ ਦੇ ਸਕੇ।